ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਦੇ ਨਾਲ ਹਰਿਆਣੇ ਦਾ ਨਾਮ ਜੋੜਨ ਦੀ ਗੱਲ ਕਰ ਰਹੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਪੰਜਾਬ ਯੂਨੀਵਰਸਿਟੀ ਕੋਈ ਦੋ ਚਾਰ ਦਸ ਸਾਲ ਪੁਰਾਣੀ ਨਹੀਂ ਹੈ। ਪੰਜਾਬ ਯੂਨੀਵਰਸਿਟੀ ਦੀ ਐਗਜ਼ਿਸਟੈਂਸ ਜਦੋਂ ਪਾਕਿਸਤਾਨ ਵੀ ਸਾਡੇ ਮੁਲਕ ਦਾ ਹਿੱਸਾ ਸੀ, ਉਦੋਂ ਐਸਟੈਬਲਿਸ਼ ਹੋਈ ਸੀ ਔਰ ਲਾਹੌਰ 'ਚ ਯੂਨੀਵਰਸਿਟੀ ਐਸਟੈਬਲਿਸ਼ ਸੀ। ਔਰ ਜਦੋਂ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸੁਭਾਵਿਕ ਤੌਰ ਤੇ ਪੰਜਾਬ ਦਾ ਇੱਕ ਹੈਰੀਟੇਜ ਸੰਸਥਾ ਹੀ ਨਹੀਂ ਹੈ, ਸਾਡੇ ਕਲਚਰ ਨੂੰ, ਸਾਡੀ ਭਾਸ਼ਾ ਨੂੰ, ਸਾਡੇ ਜਿਹੜੇ ਸੰਸਕਾਰ ਹੈ ਪੰਜਾਬੀਅਤ, ਉਹਦੀ ਰਿਫਲੈਕਸ਼ਨ ਹੈ। ਔਰ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾ ਸਿਰਫ ਸੰਵਿਧਾਨਿਕ ਬਲਕਿ ਇਮੋਸ਼ਨਲ ਇਮੋਸ਼ਨਲ ਰਿਸ਼ਤਾ ਹੈ ਸਾਡਾ। ਸਾਡਾ ਇਹਦੇ ਨਾਲ ਕਨਸਟੀਟਿਊਸ਼ਨਲ ਰਿਸ਼ਤਾ ਹੀ ਨਹੀਂ, ਇਮੋਸ਼ਨਲ ਰਿਸ਼ਤਾ ਵੀ ਹੈ। ਇਹ ਇੰਨੇ ਸੌ ਸਾਲ ਤੋਂ ਪੁਰਾਣੀ ਸਾਡੀ ਸੰਸਥਾ ਹੈ। ਜਿਹੜੇ ਲੋਕ ਅੱਜ ਕਹਿ ਰਹੇ ਜੀ ਹਰਿਆਣੇ ਦਾ ਇਹਦੇ ਨਾਲ ਨਾਮ ਜੋੜਿਆ ਜਾਵੇ, ਮੈਂ ਦੀਪਿੰਦਰ ਹੁੱਡਾ, ਜਿਹੜੇ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਦੇ, ਜਿਹੜੇ ਕਿ ਬੀਜੇਪੀ ਦੀ ਬੋਲੀ ਬੋਲ ਰਹੇ, ਔਰ ਉਹਦੇ ਵਾਜਿਬ ਕਾਰਨ ਮੈਂ ਤਾਂ ਕਹਿ ਰਿਹਾ ਕਿ ਉੱਨੀ ਸੌ ਤਿਹੱਤਰ ਚ ਵਲੰਟਰਲੀ ਦੀਪਿੰਦਰ ਹੁੱਡਾ ਸਾਹਿਬ, ਤੁਹਾਡੇ ਮੁੱਖ ਮੰਤਰੀ ਬੰਸੀ ਲਾਲ ਨੇ ਆਪਣੇ ਸਾਰੇ ਹਰਿਆਣੇ ਦੇ ਕਾਲਜਸ ਦੀ ਐਫੀਲੀਏਸ਼ਨ ਜਿਹੜੀ ਆ ਪੰਜਾਬ ਯੂਨੀਵਰਸਿਟੀ ਤੋਂ ਕੈਂਸਲ ਕਰਵਾਈ ਸੀ, ਖਤਮ ਕਰਵਾਈ ਸੀ। ਔਰ ਅੱਜ ਪੰਜਾਹ ਸਾਲ ਤੋਂ ਉੱਪਰ ਸਮਾਂ ਹੋ ਗਿਆ, ਤੇ ਕਿਹੜੇ ਮੂੰਹ ਨਾਲ ਤੁਸੀਂ ਹਰਿਆਣੇ ਦਾ ਨਾਮ ਜੋੜਨਾ ਚਾਹੁੰਦੇ ਹੋ? ਹਰਿਆਣਾ ਕੀ ਪੰਜਾਬ ਯੂਨੀਵਰਸਿਟੀ ਨੂੰ ਕੋਈ ਗ੍ਰਾਂਟ ਦਿੰਦਾ? ਜੇ ਤੁਸੀਂ ਸੋਚਦੇ ਹੋ ਕਿ ਹਰਿਆਣੇ ਦੇ ਬੱਚੇ ਇੱਥੇ ਪੜ੍ਹਦੇ, ਹਰਿਆਣੇ ਦੇ ਬੱਚੇ ਤੇ ਪੰਜਾਬ ਦੇ ਕਾਲਜਾਂ 'ਚ ਵੀ ਪੜ੍ਹਦੇ ਆ, ਪੰਜਾਬ ਦੇ ਬੱਚੇ ਬਾਕੀ ਸਟੇਟਾਂ 'ਚ ਵੀ ਪੜ੍ਹਦੇ ਆ, ਔਰ ਇਹਦੇ 'ਚ ਕੋਈ ਰੋਕ ਟੋਕ ਵੀ ਨਹੀਂ ਹੈ। ਲੇਕਿਨ ਜਿਹੜੀ ਇਹ ਤੁਸੀਂ ਅੱਜ ਮੰਗ ਕਰ ਰਹੇ ਹੋ, ਇਹ ਬਿਲਕੁਲ ਇਹਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਅਹਿਮ ਸੰਸਥਾ ਹੈ। ਸਾਡਾ ਇਮੋਸ਼ਨਲ, ਸਾਡਾ ਸੰਵਿਧਾਨਿਕ, ਸਾਡਾ ਕਲਚਰਲ ਰਿਸ਼ਤਾ ਇਹਦੇ ਨਾਲ, ਔਰ ਇਹਦੇ ਨਾਲ ਅਸੀਂ ਬਿਲਕੁਲ ਕਿਸੇ ਹੋਰ ਸਟੇਟ ਦਾ ਨਾਮ ਨਹੀਂ ਜੋੜਨ ਦੇਵਾਂਗੇ। ਜੇ ਤੁਹਾਨੂੰ ਇੰਨਾ ਹੀ ਚਾਅ ਆ ਜਾਂ ਤੁਹਾਨੂੰ ਇੰਨਾ ਹੀ ਸ਼ੌਂਕ ਹੈ ਤੇ ਤੁਸੀਂ ਹਰਿਆਣਾ ਯੂਨੀਵਰਸਿਟੀ ਬਣਾ ਲਓ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ। ਤੁਸੀਂ ਕਿਉਂ ਪੰਜਾਬ ਯੂਨੀਵਰਸਿਟੀ ਤੇ ਅੱਖ ਰੱਖੀ ਬੈਠੇ ਹੋ? ਸੇਮ ਬੀਜੇਪੀ ਦੀ ਬੋਲੀ ਤੁਸੀਂ ਇਸ ਕਰਕੇ ਬੋਲ ਰਹੇ, ਪਹਿਲਾਂ ਭਾਜਪਾ ਨੇ ਪੰਜਾਬ ਯੂਨੀਵਰਸਿਟੀ ਦੇ ਪਿਛਲੇ ਦੋ ਸਾਲ ਹੋ ਗਏ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ। ਸਾਡਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜੀ ਗਵਰਨਿੰਗ ਕਾਉਂਸਲ ਹੈ, ਜਿਹੜੀ ਆਟੋਨਮੀ ਹੈ ਪੰਜਾਬ ਯੂਨੀਵਰਸਿਟੀ ਦੀ ਸੈਨੇਟ, ਉਹਨੂੰ ਤੁਸੀਂ ਖਤਮ ਕਰਨਾ ਚਾਹੁੰਦੀ ਹੈ ਭਾਜਪਾ, ਔਰ ਦੀਪਿੰਦਰ ਹੁੱਡਾ ਵੀ ਭਾਜਪਾ ਦੀ ਬੋਲੀ ਬੋਲ ਰਿਹਾ। ਤਾਂ ਦੋਨੋਂ ਤੁਸੀਂ ਇੱਕੋ ਸਿੱਕੇ ਦੇ ਪਹਿਲੂ ਹੋ। ਬੀਜੇਪੀ ਪੰਜਾਬ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਕਿਉਂ ਨਹੀਂ ਤੁਸੀਂ ਡਿਮਾਂਡ ਕਰਦੇ ਕਿ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ? ਕੋਈ ਭਾਜਪਾ ਪੰਜਾਬ ਦਾ ਨੇਤਾ ਬੋਲਣ ਨੂੰ, ਕੋਈ ਰਵਨੀਤ ਬਿੱਟੂ ਜੀ ਹੋਣ, ਜਾਖੜ ਸਾਹਿਬ ਹੋਣ, ਕੈਪਟਨ ਅਮਰਿੰਦਰ ਸਿੰਘ ਜੀ ਹੋਣ, ਤੁਸੀਂ ਕਿਉਂ ਨਹੀਂ ਬੋਲਦੇ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਕਾਉਂਸਲ ਹੈ, ਸੈਨੇਟ, ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਉਹਦੇ ਇਲੈਕਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ? ਦੋ ਸਾਲ ਹੋ ਗਏ ਆ। ਤੁਸੀਂ ਸੈਨੇਟ ਖਤਮ ਕਰਕੇ ਬਿਹਾਈਂਡ ਦਾ ਡੋਰ ਤੁਸੀਂ ਪੰਜਾਬ ਯੂਨੀਵਰਸਿਟੀ ਨੂੰ ਕਬਜ਼ਾ ਕਰਨਾ ਚਾਹੁੰਦੇ ਹੋ ਔਰ ਪੰਜਾਬ ਬੀਜੇਪੀ ਇਹਦੇ 'ਚ ਸ਼ਾਮਿਲ ਹੈ ਕਿ ਤੇ ਹਰਿਆਣੇ ਦਾ ਕਬਜ਼ਾ ਕਰਵਾਇਆ ਜਾਵੇ। ਲੇਕਿਨ Aam Aadmi Party, Bhagwant Mann ਸਾਹਿਬ ਦੀ ਸਰਕਾਰ ਔਰ ਅਸੀਂ ਪੰਜਾਬੀ ਬਿਲਕੁਲ ਜਿਹੜਾ ਹੈ ਪੰਜਾਬ ਯੂਨੀਵਰਸਿਟੀ ਤੇ ਕਿਸੇ ਦਾ ਦਖਲਅੰਦਾਜ਼ੀ, ਕਿਸੇ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਸਖਤ ਵਿਰੋਧ ਕਰਾਂਗੇ ਜੇ ਪੰਜਾਬ ਯੂਨੀਵਰਸਿਟੀ ਨਾਲ ਕਿਸੇ ਹੋਰ ਤਰੀਕੇ ਨਾਲ ਕਿਸੇ ਦਾ ਨਾਮ ਜੋੜਨ ਦੀ ਕੋਈ ਸਾਜ਼ਿਸ਼ ਹੋਈ।